ਮੰਗਦੇ ਬਾਈ, ਮੌਕੇ ਤੇ ਤਾਂ ਕਰਨਾ ਹੀ ਪੈਂਦਾ ਯਾਰ।
ਨਾ, ਇਹ ਤਾਂ ਮੌਕੇ ਦੇ ਗਿਣ ਕੇ ਤਾਂ ਨਹੀਂ, ਇਹ ਤਾਂ ਮੰਗੀ ਤਾਂ।
ਬਸ ਠੀਕ, ਬਸ ਠੀਕ ਹੈ। ਚੱਕੋ ਬਾਈ ਯਾਰ, ਚੱਲ ਤੇਰਾ ਹੁਣ ਤੈਨੂੰ ਫੋਨ ਫਾਨ। ਬਹੁਤ ਘੈਂਟ ਫੋਰ ਟਰੈਕਟਰ ਬਾਈ, ਪਚਾਸੀ ਹਜ਼ਾਰ ਤੋਂ ਵੀ ਬਾਈ ਘੱਟ ਦਿੰਦਾ ਹੈਗਾ। ਨੰਬਰ ਵੀ ਬਾਈ ਬੋਲ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ ਬਾਈ। ਟਾਇਰ ਦੇਖੋ, ਪੂਰਾ ਘੈਂਟ ਹੈ। ਤੇ ਆਹ ਵੀਡੀਓ ਦੇ ਵਿੱਚ ਅੱਗੇ ਬਾਈ ਆਪਦਾ ਨੰਬਰ ਬੋਲੂਗਾ, ਨਾਲੇ ਮਾਡਲ ਦੱਸੂਗਾ ਤੇ ਨਾਲੇ ਕਹਿੰਦਾ ਬਾਈ ਕਹਿੰਦਾ ਫਾਰਮ ਵਾਲਿਆਂ ਤੋਂ ਕੰਮ ਕਰਾਇਆ, ਕਹਿੰਦਾ ਸਾਰਾ ਓਰੀਜਨਲ ਕੰਮ ਕਰਾਇਆ, ਕਹਿੰਦਾ ਆਪ ਖੜ ਕੇ। ਲੈ ਬਾਈ ਦੀ ਆਵਾਜ਼ ਰਾਹੀਂ ਸੁਣੋ ਤੁਸੀਂ।
ਦੋ ਸੌ ਸਤੱਤਰ।
ਚੁਰਾਸੀ ਦੋ ਸੌ ਤੇ ਆਪਣਾ ਅੱਗੇ?
ਸਤੱਤਰ। ਬਾਈ ਅੱਠ ਸੌ ਸੈਂਤੀ।
ਤੇ ਇੰਜਨ ਜਮਾ ਕਿੱਥੋਂ ਕਰਾਇਆ ਗਿਆ?
ਇੰਜਣ ਸਵਰਾਜ ਵਾਲਿਆਂ ਦਾ।
ਸਵਰਾਜ।
ਸਵਰਾਜ ਵਾਲਿਆਂ ਤੋਂ ਕਰਾਇਆ।
ਸਵਰਾਜ ਵਾਲੇ ਤੋਂ ਕਰਾਇਆ ਗਿਆ ਇੰਜਨ। ਮਾਡਲ?
ਮਾਡਲ ਇਹ ਪਚਾਨਵੇਂ ਆ।
ਤੇ ਟਾਇਰ ਦੋਨੇ ਨਵੇਂ ਆ, ਹਨਾ?
ਟਾਇਰ ਮੂਹਰਲੇ ਨਵੇਂ।
ਤੇ ਪਿਛਲੇ?
ਪਿਛਲੇ ਮ- ਤੀਹ ਪੈਸੇ ਹੋਣਗੇ, ਪੱਕੇ ਟਾਇਰ।
ਪੱਕੇ ਟਾਇਰ ਨੇ ਪਿਛਲੇ ਤੀਹ ਪੈਸੇ। ਲਓ ਵੀ ਬਾਈ, ਬਾਈ ਨੂੰ ਤੁਸੀਂ ਫੋਨ ਕਰ ਲਿਓ ਤੇ ਬਾਈ ਦਾ ਰੇਟ, ਬਾਈ ਰੇਟ ਜਾਇਜ਼ ਦੱਸ ਦੇ, ਫਿਰ ਉਦੋਂ ਹੀ ਵਿਕ ਜੂ ਬਾਈ ਯਾਰ।
ਜਾਇਜ਼ ਹੀ ਆ ਬਾਈ।
ਜਾਇਜ਼ ਕਿੰਨਾ ਗਾ?
ਜਾਇਜ਼ ਹੀ।
ਨਹੀਂ, ਮਾੜਾ ਜਿਹਾ ਕਿੰਨਾ, ਅ, ਇਹਨਾਂ ਨੂੰ ਤਾਂ ਪਤਾ ਨਹੀਂ, ਵੀਡੀਓ ਨੂੰ ਤਾਂ ਕਿੰਨਾ ਸੀ।
ਠੀਕ ਹੈ।
ਕਿੰਨਾ ਮੰਗਦੇ ਹੋ?
ਲੱਖ ਰੁਪਏ।
ਲੱਖ ਮੰਗਦੇ ਆ ਬਾਈ, ਮੌਕੇ ਤੇ ਤਾਂ ਕਰਨਾ ਹੀ ਪੈਂਦਾ ਯਾਰ।
ਨਾ, ਇਹ ਤਾਂ ਮੌਕੇ ਦੇ ਗਿਣ ਕੇ ਤਾਂ ਨਹੀਂ, ਇਹ ਤਾਂ ਮੰਗੀ ਤਾਂ।
ਬਸ ਠੀਕ, ਬਸ ਠੀਕ ਹੈ। ਚੱਕੋ ਬਾਈ ਯਾਰ, ਚੱਲ ਤੇਰਾ ਹੁਣ ਤੈਨੂੰ ਫੋਨ ਫਾਨ ਆਉਣਗੇ, ਆਪਦੀ ਗੱਲ ਕਰਕੇ ਵੇਚਦੀ ਯਾਰ, ਠੀਕ ਹੈ। ਜੇ ਸਾਨੂੰ ਦੇਣਾ ਤਾਂ ਤੈਨੂੰ ਦੱਸ ਹੀ ਤਾਂ ਮੈਂ ਰੇਟ ਆਪਦਾ।
ਨਾ ਯਾਰ।
ਹੈਂ?
ਪੈਸੇ ਲਾ ਕੇ ਜਾ।
ਕੋਈ ਲਾ ਦਿਲ ਨਾ ਪੈਸੇ ਤੈਨੂੰ ਮੈਂ ਸੁਣਦੇ ਆ।
ਗਿਆਰਾਂ
Incoming call from Rate Operator identified by Truecaller.
ਖੇਤ ਜਾਂਦਾ ਸੀ ਉੱਥੋਂ ਮੈਂ ਉਹਦੇ।
ਮੈਂ ਕੌਣ ਨਹੀਂ ਆਉਣ।
ਚੱਲ ਐ ਤਾਂ ਉਹ ਯਾਰ ਰੂਟਾ ਬੀਟਰ ਸੀਗਾ ਬਾਈਆਂ ਦਾ ਤੇ ਉਹਨੂੰ ਮੈਂ ਤਾਂ ਪੰਦਰਾਂ ਹਜ਼ਾਰ ਕਹਿਤਾ, ਉਹ ਤਾਂ ਬਾਹਲੇ ਮੰਗੀ ਜਾਂਦਾ ਯਾਰ।
ਉਹਦੇ ਨਾਲ ਟੈਕਟਰ ਸਭ ਸਭ ਕੁਛ। ਇੱਕ ਤਾਂ ਬੰਦਾ ਹੁੰਦਾ ਚੀਜ਼ ਲਾ ਦੇ।
ਚੱਲਦਾ ਡੈਕ ਇਸ ਟਾਈਮ?
ਚੱਲਦਾ ਕੁਛ।
ਅੱਛਾ, ਸਪੀਕਰ ਲੱਗੇ ਹੋਏ ਆ।
ਜਦੋਂ ਮਾੜੇ ਹਲ ਪਾ ਕੇ ਇੱਧਰ ਮਾੜੇ ਪਾ ਕੇ।
ਟਾਇਰ ਬਹੁਤ ਘੱਟ ਪਏ ਯਾਰ, ਪਿਛਲੇ ਬਹੁਤ ਪਏ ਹਨਾ ਯਾਰ। ਚੱਲ ਠੀਕ ਹੈ ਬਾਈ, ਤੇ ਤੇਰਾ ਨੰਬਰ ਆਊ, ਆਪਦੀ ਗੱਲ ਕਰ ਲਈ ਤੇ ਠੀਕ ਹੈ। ਵੀਰੇ, ਇਸ ਤਰ੍ਹਾਂ ਦੇ ਵੀਡੀਓ ਲਈ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਇਹੋ ਜਿਹੇ ਵੀਡੀਓ ਮੈਂ ਲੈ ਕੇ ਆਉਣਾ ਰਹਿਣਾ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ।